ਭਾਰਤੀ ਜਨਤਾ ਪਾਰਟੀ ਵੱਲੋਂ ਮੈਂਬਰਸ਼ਿਪ ਮੁਹਿੰਮ ਨੂੰ ਤੇਜ਼ੀ ਨਾਲ ਅੱਗੇ ਵਧਾਉਂਦੇ ਹੋਏ ਅੱਜ ਲੁਧਿਆਣਾ ਵਿਖੇ ਇਸ ਦੀ ਸ਼ੁਰੂਆਤ ਪਾਰਟੀ ਦਫ਼ਤਰ ਵਿਖੇ ਕੀਤੀ ਗਈ। ਇਸ ਤੋਂ ਪਹਿਲਾਂ ਇੱਕ ਮੀਟਿੰਗ ਦਾ ਆਯੋਜਨ ਵੀ ਕੀਤਾ ਗਿਆ, ਜਿਸ ਨੂੰ ਸੂਬਾ ਜਨਰਲ ਸਕੱਤਰ ਰਕੇਸ਼ ਰਾਠੌਰ ਨੇ ਸੰਬੋਧਨ ਕੀਤਾ, ਜਿਸ ਦੌਰਾਨ ਜ਼ਿਲ੍ਹਾ ਭਾਜਪਾ ਪ੍ਰਧਾਨ ਰਜਨੀਸ਼ ਧੀਮਾਨ ਵੀ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਇਸ ਮੌਕੇ ਸੰਬੋਧਨ ਕਰਦਿਆਂ ਪਾਰਟੀ ਆਗੂਆਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਯੋਜਨਾ ਅਗਵਾਈ ਹੇਠ ਭਾਰਤੀ ਜਨਤਾ ਪਾਰਟੀ ਵੱਲੋਂ ਵੱਧ ਤੋਂ ਵੱਧ ਲੋਕਾਂ ਨੂੰ ਭਾਜਪਾ ਨਾਲ ਜੋੜਨ ਦਾ ਟੀਚਾ ਮਿੱਥਿਆ ਗਿਆ ਹੈ। ਇਸ ਲੜੀ ਦੇ ਹੇਠ ਅੱਜ ਤੋਂ ਇਸ ਮੁਹਿੰਮ ਨੂੰ ਸ਼ੁਰੂ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਪਾਰਟੀ ਵਰਕਰਾਂ ਨੂੰ ਘਰ ਘਰ ਤੱਕ ਪਾਰਟੀ ਦੀ ਨੀਤੀ ਨੂੰ ਪਹੁੰਚਾਉਣ ਦੀ ਅਪੀਲ ਕੀਤੀ ਗਈ ਹੈ।
ਭਾਰਤੀ ਜਨਤਾ ਪਾਰਟੀ ਸਦੱਸਤਾ ਅਭਿਆਨ ਦੋ ਹਜ਼ਾਰ ਚੌਵੀ ਦਾ ਆਗਾਜ਼ ਜਿਹੜਾ ਹੈ ਦੋ ਸਤੰਬਰ ਨੂੰ ਪ੍ਰਧਾਨ ਮੰਤਰੀ ਜੀ ਸਾਡੇ ਨਰਿੰਦਰ ਭਾਈ ਮੋਦੀ ਜੀ, ਨੱਡਾ ਜੀ ਜਾ ਕੇ ਉਹਨਾਂ ਨੂੰ ਪਹਿਲਾ ਮੈਂਬਰ ਉਹਨਾਂ ਨੂੰ ਬਣਾਇਆ ਔਰ ਉਸ ਤੋਂ ਬਾਅਦ ਤਿੰਨ ਤਰੀਕ ਨੂੰ ਪ੍ਰਦੇਸ਼ ਦੇ ਵਿੱਚ ਸੁਨੀਲ ਜਾਖੜ ਜੀ, ਜਿਹੜੇ ਸਾਡੇ ਪ੍ਰਦੇਸ਼ ਅਧਿਅਕਸ਼ ਜੀ ਨੇ, ਉਹਨਾਂ ਨੇ ਪ੍ਰਦੇਸ਼ ਦੇ ਵਿੱਚ ਇਹਦਾ ਆਗਾਜ਼ ਕੀਤਾ, ਉਦਘਾਟਨ ਕੀਤਾ। ਔਰ ਉਸ ਤੋਂ ਬਾਅਦ ਦਾ ਅੱਜ ਦਾ ਜਿਹੜਾ ਦਿਹਾੜਾ ਹੈ, ਇਹਦੇ ਵਿੱਚ ਪੂਰੇ ਪੰਜਾਬ 'ਚ ਹਰ ਜ਼ਿਲ੍ਹੇ 'ਚ ਇਹ ਉਦਘਾਟਨ ਜਿਹੜਾ ਹੈ ਸਦੱਸਤਾ ਅਭਿਆਨ ਦਾ, ਉਹਦੀ ਸ਼ੁਰੂਆਤ ਕੀਤੀ ਗਈ ਹੈ, ਉਦਘਾਟਨ ਕੀਤਾ ਗਿਆ ਹੈ। ਔਰ ਉਹਦੇ ਬਨਿਸਬਤ ਮੈਂ ਇੱਥੇ ਪਹੁੰਚਿਆ, ਤੁਹਾਡੇ 'ਚ ਲੁਧਿਆਣਾ ਇੱਥੇ ਆਇਆ ਔਰ ਇੱਥੇ ਦਾ ਉਤਸ਼ਾਹ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੈ। ਔਰ ਜਿਹੜਾ ਸਾਨੂੰ ਪ੍ਰਦੇਸ਼ ਵੱਲੋਂ ਜਾਂ ਰਾਸ਼ਟਰੀ ਲੈਵਲ ਤੋਂ ਜਿਹੜਾ ਟੀਚਾ ਦਿੱਤਾ ਗਿਆ ਸੀ ਕਿ ਇੱਕ ਜ਼ਿਲ੍ਹੇ 'ਚ ਇੱਕ ਇੱਕ ਬੂਥ 'ਤੇ ਦੋ ਸੌ ਮੈਂਬਰ ਬਣਾਉਣਾ ਘੱਟ ਤੋਂ ਘੱਟ ਜ਼ਰੂਰੀ ਹੈ, ਉਹਦੇ 'ਚ ਮੈਂ ਬੜਾ ਖੁਸ਼ ਹੋ ਕੇ ਦੱਸਣਾ ਚਾਹੁੰਦਾ ਹਾਂ ਕਿ ਇੱਥੇ ਦੇ ਅਧਿਅਕਸ਼ ਰਜਨੀਸ਼ ਧੀਮਾਨ ਜੀ ਨੇ ਸਟੇਜ ਤੋਂ ਅਨਾਉਂਸਮੈਂਟ ਕੀਤੀ ਹੈ ਕਿ ਅਸੀਂ ਤਿੰਨ ਸੌ ਜਾਂ ਸਾਢੇ ਤਿੰਨ ਸੌ ਹਰ ਬੂਥ 'ਤੇ ਮੈਂਬਰ ਬਣਾਵਾਂਗੇ। ਸੋ ਇੱਕ ਬੜੀ ਅਚੀਵਮੈਂਟ ਹੋਏਗੀ ਔਰ ਮੇਰਾ ਮੰਨਣਾ ਹੈ ਕਿ ਲੁਧਿਆਣਾ ਪੂਰੇ ਪ੍ਰਦੇਸ਼ ਦੇ ਵਿੱਚ ਬੜੇ ਅੱਛੇ ਮੈਂਬਰਸ ਬਣਾ ਕੇ ਸਾਹਮਣੇ ਨਜ਼ਰ ਆਏਗਾ, ਐਸੀ ਮੈਨੂੰ ਉਮੀਦ ਹੈ।
ਸਰ, ਜਿਵੇਂ ਪਿੰਡਾਂ ਦੇ ਵਿੱਚੋਂ ਬੀਜੇਪੀ ਨੂੰ ਥੋੜ੍ਹਾ ਜਿਹਾ ਇਸ ਵਾਰੀ ਘੱਟ ਵੋਟਿੰਗ ਵੱਲੋਂ ਵੀ ਥੋੜ੍ਹਾ ਜਿਹਾ ਜਾਣ ਨਹੀਂ ਦਿੱਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇੱਕ ਕਿਸਾਨ ਦੇ ਹੱਕ 'ਚ ਹਮੇਸ਼ਾ ਨਰਿੰਦਰ ਮੋਦੀ ਜੀ ਬੋਲਦੇ ਰਹੇ ਨੇ।
ਕਿਸਾਨ ਨਾਰਾਜ਼ ਬੈਠੇ ਨੇ।
ਭਾਰਤੀ ਜਨਤਾ ਪਾਰਟੀ ਦਾ ਹਰ ਕਾਰਜਕਰਤਾ ਹਰ ਸਟੇਜ ਤੋਂ ਇਹ ਗੱਲ ਰੱਖਦਾ ਹੈ ਕਿ ਅਸੀਂ ਕਿਸਾਨ ਜਿਹੜੇ ਸਾਡੇ ਭਾਈ ਨੇ ਔਰ ਅਸੀਂ ਉਹਨਾਂ ਦੀ ਜਿਹੜੀਆਂ ਵੀ ਪ੍ਰੋਬਲਮਸ ਹੈ ਉਹਨਾਂ 'ਚ ਸਹਿਯੋਗ ਕਰਨ ਨੂੰ ਵੀ ਤਿਆਰ ਹੈ। ਔਰ ਕੇਂਦਰ 'ਚੋਂ ਵੀ ਬਾਰ-ਬਾਰ ਕਿਹਾ ਜਾਂਦਾ ਹੈ ਕਿ ਜਿਹੜੀਆਂ ਉਹਨਾਂ ਦੀ ਪ੍ਰੋਬਲਮਸ, ਜਿਹੜੀਆਂ ਉਹਨਾਂ ਦੀਆਂ ਇੱਛਾਵਾਂ ਨੇ ਕਿ ਕਿਸ ਤਰੀਕੇ ਨਾਲ ਉਹਨੂੰ ਠੀਕ ਕਰਨਾ ਚਾਹੀਦਾ, ਉਹਦੇ 'ਚ ਕੋਈ ਨਾ ਕੋਈ ਰਸਤਾ ਕੱਢਿਆ ਜਾ ਸਕਦਾ ਹੈ। ਲੇਕਿਨ ਮੇਰਾ ਮੰਨਣਾ ਹੈ ਕਿ ਕੁਝ ਰਾਜਨੀਤਿਕ ਪਾਰਟੀਆਂ, ਮੈਨੂੰ ਦੱਸਣ ਦੀ ਲੋੜ ਨਹੀਂ ਹੈ, ਅਸੀਂ ਸਭ ਜਾਣਦੇ ਹਾਂ ਕਿ ਰਾਜਨੀਤਿਕ ਪਾਰਟੀਆਂ ਕਿਸ ਤਰੀਕੇ ਨਾਲ ਮੈਨੂਪੂਲੇਟ ਕਰਦੀਆਂ ਸਾਰੀ ਸਿਚੁਏਸ਼ਨ ਨੂੰ ਔਰ ਚਾਹੁੰਦੀਆਂ ਹੈ ਕਿ ਕਿਸਾਨ ਦਾ ਇਹ ਮੁੱਦਾ ਜਿਹੜਾ ਜਵਲੰਤ ਰਹੇ ਤਾਂ ਕਿ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਇੱਕ ਐਸਾ ਇੱਕ ਸੈਕਟ ਜਿਹੜਾ ਇੱਕ ਜਿਹੜਾ ਗਰੁੱਪ ਹੈ ਹਮੇਸ਼ਾ ਖੜਾ ਰਹੇ ਔਰ ਇਸ ਤਰੀਕੇ ਦੀ ਮੈਨੂਪੂਲੇਸ਼ਨ ਕੀਤੀਆਂ ਜਾ ਰਹੀਆਂ। ਲੇਕਿਨ ਮੇਰਾ ਮੰਨਣਾ ਹੈ ਕਿ ਬਹੁਤ ਥੋੜ੍ਹਾ ਸਮਾਂ ਹੋਰ ਰਹਿ ਗਿਆ ਜਦੋਂ ਜਨਤਾ ਨੂੰ ਜਾਂ ਕਿਸਾਨਾਂ ਨੂੰ ਵੀ ਇਸ ਚੀਜ਼ ਦਾ ਅਹਿਸਾਸ ਹੋਏਗਾ ਕਿ ਨਰਿੰਦਰ ਭਾਈ ਮੋਦੀ ਜੀ ਜਿਸ ਤਰੀਕੇ ਨਾਲ ਹਿਤੈਸ਼ੀ ਨੇ ਕਿਸਾਨਾਂ ਦੇ ਤੇ ਉਹ ਹਮੇਸ਼ਾ ਕਿਸਾਨਾਂ ਦੇ ਬਾਰੇ ਅੱਛਾ ਸੋਚਦੇ ਨੇ ਤੇ ਉਹ ਜਿਹੜੀ ਸੱਚਾਈ ਉਹਨਾਂ ਦੇ ਸਾਹਮਣੇ ਆਏਗੀ, ਕਿਸਾਨ ਸਾਡੇ ਨਾਲ ਚੱਲਣਗੇ। ਸਾਡਾ ਵਿਚਾਰ ਬੜਾ ਸਪਸ਼ਟ ਹੈ, ਸਬਕਾ ਸਾਥ ਸਬਕਾ ਵਿਕਾਸ ਜਿਹੜਾ ਹੈ, ਇਸ ਨਾਰੇ ਦੇ ਨਾਲ ਅਸੀਂ ਚੱਲ ਰਹੇ ਹਾਂ। ਕਿਸਾਨ ਸਾਡੇ ਬਹੁਤ ਅੱਛੇ ਸਾਥੀ ਨੇ ਔਰ ਅਸੀਂ ਜਾਣਦੇ ਹਾਂ ਕਿ ਸਾਡੇ ਅੰਨਦਾਤਾ ਨੇ ਸਾਡੇ ਦੇਸ਼ 'ਚ, ਤੇ ਉਹਨਾਂ ਦੇ ਖਿਲਾਫ ਭਾਰਤੀ ਜਨਤਾ ਪਾਰਟੀ ਕਦੀ ਨਹੀਂ ਚੱਲ ਸਕਦੀ। ਜਿਹੜੇ ਵਿਚਾਰ ਦਿੱਤੇ ਜਾਂਦੇ ਨੇ, ਇਹ ਆਪੋਜੀਸ਼ਨ ਪਾਰਟੀਆਂ, ਕੁਝ ਐਸੇ ਲੋਕ ਜਿਹੜੇ ਮੈਨੂਪਲੇਟ ਕਰਕੇ ਆਪਣਾ ਉੱਲੂ ਸਿੱਧਾ ਕਰਨਾ ਚਾਹੁੰਦੇ, ਆਪਣੀ ਦੁਕਾਨ ਚਲਾਉਣਾ ਚਾਹੁੰਦੇ ਨੇ, ਉਹ ਲੋਕਾਂ ਦੀ ਦੇਣ ਦੇਣ ਹੈ, ਲੇਕਿਨ ਠੀਕ ਹੋ ਜਾਏਗਾ ਆਉਣ ਵਾਲੇ ਟਾਈਮ 'ਚ ਔਰ ਸਾਨੂੰ ਪੂਰਾ ਸਹਿਯੋਗ ਜਿਹੜਾ ਕਿਸਾਨਾਂ ਤੋਂ ਵੀ ਮਿਲੇਗਾ।
ਸਰ, ਜਿਹੜੀ ਨਗਰ ਕੌਂਸਲ ਦੀ ਵੋਟ ਹੋਣ ਜਾ ਰਹੀ ਹੈ, ਇਲੈਕਸ਼ਨ ਆ, ਕਿੰਨੀ ਕੁ ਦੇਰ ਤੱਕ ਹੋਣ ਦੀ ਸੰਭਾਵਨਾ?
ਅਸੀਂ ਤੇ ਚਾਹੁੰਦੇ ਕਿ ਜਲਦੀ ਤੋਂ ਜਲਦੀ ਹੋਵੇ। ਤੁਸੀਂ ਦੇਖਦੇ ਹੀ ਹੋ ਕਿ ਕਿਸ ਤਰੀਕੇ ਨਾਲ ਡਿਲੇ ਕੀਤਾ ਜਾ ਰਿਹਾ ਹੈ। ਤੁਸੀਂ ਕਾਰਪੋਰੇਸ਼ਨਸ ਦੇ ਇਲੈਕਸ਼ਨ ਦੇ ਹਾਲਾਤ ਦੇਖੋ, ਕਿੰਨੀ ਦੇਰ ਤੋਂ ਦੇਰ ਤੋਂ ਕਾਰਪੋਰੇਸ਼ਨ ਦੇ ਇਲੈਕਸ਼ਨ ਹੀ ਨਹੀਂ ਹੋ ਪਾਏ ਨੇ। ਸੋ ਇਹ ਜਿਹੜੀ ਇਸ ਵੇਲੇ ਸਰਕਾਰ ਹੈ, ਇਹਨਾਂ ਦੇ ਬਾਰੇ ਸ਼ੁਰੂ ਤੋਂ ਹੀ ਕਿਹਾ ਜਾਂਦਾ ਸੀ ਕਿ ਇਹਨਾਂ ਨੂੰ ਐਡਮਿਨਿਸਟ੍ਰੇਟਿਵ ਕੰਮ ਦਾ ਕੋਈ ਤਜਰਬਾ ਨਹੀਂ ਹੈ ਔਰ ਇਹ ਜੁਮਲੇਬਾਜ਼ੀ ਕਰਕੇ ਇੱਥੋਂ ਪੈਸਾ ਜਨਤਾ ਦਾ ਇਕੱਠਾ ਕਰਕੇ ਤੇ ਬਾਹਰਲੇ ਇਲੈਕਸ਼ਨਾਂ 'ਚ ਪੈਸਾ ਲੱਗ ਰਿਹਾ ਪੰਜਾਬ ਦਾ, ਔਰ ਜਿਸ ਤਰੀਕੇ ਦੇ ਹਾਲਾਤ ਪੰਜਾਬ ਦੇ ਲਾਅ ਐਂਡ ਆਰਡਰ ਦੇ ਖੜ੍ਹੇ ਨੇ ਔਰ ਜਿਸ ਤਰੀਕੇ ਦਾ ਵਾਤਾਵਰਨ ਪੂਰੇ ਪੰਜਾਬ 'ਚ ਬਣਿਆ, ਸਾਡੇ ਸਭ ਦੇ ਸਾਹਮਣੇ ਹੈ। ਸੋ ਅਸੀਂ ਤਾਂ ਚਾਹੁੰਦੇ ਕਿ ਜਿਹੜੇ ਇਲੈਕਸ਼ਨ ਹੈ ਜਲਦੀ ਤੋਂ ਜਲਦੀ ਹੋਣ ਔਰ ਮੈਂ ਤਾਂ ਅਪੀਲ ਕਰਾਂਗਾ ਜਿਹੜੀ ਪੰਜਾਬ ਦੀ ਸਰਕਾਰ ਹੈ, ਉਹ ਜਿਹੜੇ ਵੀ ਕਾਰਪੋਰੇਸ਼ਨ ਦੇ ਜਾਂ ਜੋ ਵੀ ਇਲੈਕਸ਼ਨ ਹੈ, ਸਾਰੇ ਜਿਹੜੇ ਬਾਕੀ ਦੇ ਇਲੈਕਸ਼ਨ ਹੈ, ਉਹ ਸਾਰੇ ਜਲਦੀ ਹੋਣ।
ਸਰ, ਇੱਕ ਬੁੱਢੇ ਨਾਲੇ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਉਹਦੇ 'ਤੇ ਸਾਢੇ ਛੇ ਸੌ ਕਰੋੜ ਬੀਜੇਪੀ ਵੱਲੋਂ ਆਇਆ ਸੀ ਜਿਹੜਾ, ਅਤੇ ਉਹਦੇ 'ਤੇ ਤਾਂ ਜਾਲੀਆਂ ਲੱਗ ਰਹੀਆਂ ਬਸ, ਕੋਈ ਉਹ ਤਾਂ ਕੋਈ ਦਿਖ ਨਹੀਂ ਰਿਹਾ।
ਇਹ ਮੈਂ ਇਸ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਹਾਂ, ਇਕੱਲਾ ਸਿਰਫ ਬੁੱਢੇ ਨਾਲੇ ਦਾ ਇਸ਼ੂ ਨਹੀਂ ਹੈ ਜੀ, ਪੂਰੇ ਪੰਜਾਬ ਸਮਾਰਟ ਸਿਟੀਜ਼ ਦੇ ਤਹਿਤ ਕਰੋੜੋਂ ਰੁਪਇਆ ਆਇਆ। ਮੈਂ ਜਲੰਧਰ ਦਾ ਮੇਅਰ ਰਿਹਾ ਔਰ ਜਲੰਧਰ 'ਚ ਲਗਭਗ ਹਜ਼ਾਰ ਕਰੋੜ ਦੇ ਕਰੀਬ ਉੱਥੇ ਵੀ ਪੈਸਾ ਆਇਆ ਔਰ ਇਸੇ ਤਰੀਕੇ ਨਾਲ ਲੁਧਿਆਣਾ ਵੀ ਬਹੁਤ ਪੈਸਾ ਆਇਆ ਹੋਏਗਾ। ਲੇਕਿਨ ਜੇ ਡਿਵੈਲਪਮੈਂਟ ਦੀ ਜਗ੍ਹਾ ਦੇਖੋ ਤਾਂ ਕੁਛ ਨਹੀਂ ਹੈ। ਅੱਜ ਬਰਸਾਤਾਂ 'ਚ ਤੁਸੀਂ ਹਾਲਾਤ ਦੇਖੋ, ਜੋ ਸ਼ਹਿਰਾਂ ਦੇ ਹਾਲਾਤ ਕੀ ਹੋ ਰਹੇ ਨੇ, ਪੂਰੀਆਂ ਸੜਕਾਂ ਡੁੱਬ ਰਹੀਆਂ, ਕਿਸੇ ਜਗ੍ਹਾ ਕੋਈ ਡਿਵੈਲਪਮੈਂਟ ਨਜ਼ਰ ਨਹੀਂ ਆ ਰਹੀ। ਤੋ ਇਹਨਾਂ ਹਜ਼ਾਰਾਂ ਕਰੋੜ ਰੁਪਇਆ ਜਿਹੜਾ ਆ ਰਿਹਾ ਹੈ ਸਮਾਰਟ ਸਿਟੀ ਦੇ ਤਹਿਤ ਸੈਂਟਰ ਤੋਂ ਆ ਰਿਹਾ, ਉਹ ਕਿੱਥੇ ਲਗਾ ਰਹੀ ਹੈ ਸਰਕਾਰ? ਤੇ ਸਾਡਾ ਇਹ ਮੰਨਣਾ ਹੈ ਕਿ ਉਹ ਸਾਰਾ ਪੈਸਾ ਸਾਈਫਨ ਆਊਟ ਕਰਕੇ ਸਿਰਫ ਆਪਣੀ ਐਡਵਰਟਾਈਜ਼ਮੈਂਟ ਔਰ ਆਪਣੇ ਦੂਜੇ ਇਲੈਕਸ਼ਨਾਂ ਦੂਜੇ ਸੂਬਿਆਂ 'ਚ ਜਾ ਕੇ ਆਪਣਾ ਪ੍ਰਚਾਰ ਕਰਨ 'ਚ ਪੈਸਾ ਲੱਗ ਰਿਹਾ ਔਰ ਕਿਸੇ ਜਗ੍ਹਾ 'ਤੇ ਪੈਸਾ ਨਹੀਂ ਜਾ ਰਿਹਾ।
Press conference.
ਦੇਖੋ, ਭਾਰਤੀ ਜਨਤਾ ਪਾਰਟੀ ਦਾ ਇੱਕ ਮਹਾਨ ਪਰਵ ਦੇ ਤੌਰ 'ਤੇ ਸਾਡਾ ਮੈਂਬਰਸ਼ਿਪ ਅਭਿਆਨ ਸ਼ੁਰੂ ਹੋ ਰਿਹਾ ਔਰ ਲੋਕਾਂ ਦਾ ਭਾਰੀ ਉਤਸ਼ਾਹ ਨਜ਼ਰ ਆ ਰਿਹਾ। ਜਿਸ ਢੰਗ ਦੇ ਨਾਲ ਪਹਿਲੇ ਚੌਵੀ ਘੰਟੇ ਦੇ ਵਿੱਚ ਕਰੋੜ ਦੇ ਲਗਭਗ ਮੈਂਬਰਸ਼ਿਪ ਹੋਈ ਆ, ਇੱਥੋਂ ਪਤਾ ਲੱਗਦਾ ਕਿ ਕਾਰਿਆਕਰਤਾ ਦੇ ਵਿੱਚ ਔਰ ਆਮ ਜਨਤਾ ਦੇ ਵਿੱਚ ਕਿੰਨਾ ਉਤਸ਼ਾਹ ਭਾਰਤੀ ਜਨਤਾ ਪਾਰਟੀ ਨਾਲ ਜੁੜਨ ਲਈ ਉਹ ਬ੍ਰੇਕ ਬੇਕਰਾਰ ਨੇ। ਉਸੇ ਕੜੀ 'ਚ ਲੁਧਿਆਣੇ ਦੇ ਵਿੱਚ ਜੋ ਅਸੀਂ ਲਕਸ਼ ਲੈ ਕੇ ਚੱਲੇ ਹਾਂ ਤਿੰਨ ਲੱਖ ਤੋਂ ਜ਼ਿਆਦਾ ਮੈਂਬਰਸ਼ਿਪ ਦਾ, ਉਹ ਬੜੀ ਜਲਦੀ ਅਸੀਂ ਪੱਚੀ ਸਤੰਬਰ ਤੋਂ ਪਹਿਲਾਂ ਪੂਰਾ ਕਰਕੇ ਆਉਣ ਵਾਲੇ ਸਮੇਂ 'ਚ ਲੁਧਿਆਣੇ ਦੇ ਵਿੱਚ ਔਰ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਇੱਕ ਸ਼ਕਤੀ ਬਣ ਕੇ ਉੱਭਰੇਗੀ। ਜਿਹੜਾ ਸਾਡਾ ਅਠਾਰਾਂ ਪਰਸੈਂਟ ਵੋਟ ਪਰਸੈਂਟੇਜ ਆ, ਅਸੀਂ ਉਹਨੂੰ ਵਧਾ ਕੇ ਡਬਲ ਕਰਨ ਜਾ ਰਹੇ ਹਾਂ।
ਜੀ, ਲੁਧਿਆਣੇ ਦੀ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇਸ ਬਾਰੇ?
ਮੈਂ ਇਹੀ ਅਪੀਲ ਕਰੂੰਗਾ ਵੀ ਜਿੱਥੇ, ਕਿਉਂਕਿ ਰਾਸ਼ਟਰ ਦੀ ਜਿੱਥੇ ਗੱਲ ਆਉਂਦੀ ਹੈ, ਜਿੱਥੇ ਦੇਸ਼ ਦੀ ਗੱਲ ਆਉਂਦੀ ਆ, ਤਾਂ ਭਾਰਤੀ ਜਨਤਾ ਪਾਰਟੀ ਆਪਣੇ ਦੇਸ਼ ਦੇ ਪ੍ਰਤੀ ਸਮਰਪਿਤ ਹੋ ਕੇ ਨੇਸ਼ਨ ਫਸਟ ਦੇ ਅਭਿਆਨ ਹੇਠ ਕੰਮ ਕਰਦੀ ਆ। ਆਓ ਅਸੀਂ ਰਾਸ਼ਟਰ ਨਾਲ ਜੁੜ ਕੇ ਔਰ ਉਸ ਰਾਸ਼ਟਰਵਾਦੀ ਪਾਰਟੀ ਨਾਲ ਜੁੜ ਕੇ ਉਸ ਅਭਿਆਨ ਦੇ ਵਿੱਚ ਆਪਣਾ ਹਿੱਸਾ ਪਾ ਕੇ ਆਪਣੇ ਦੇਸ਼ ਦੀ, ਆਪਣੇ ਸੂਬੇ ਦੀ, ਆਪਣੇ ਸ਼ਹਿਰ ਦੇ ਵਿਕਾਸ ਔਰ ਤਰੱਕੀ ਦੇ ਲਈ ਕੰਮ ਕਰੀਏ।